ਕਹਿੰਦੇ ਨੇ ਜੇ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਨਾ, ਤੇ ਬਾਪੂ ਦੇ ਸਿਰ ਤੇ ਵੀ ਕੋਈ ਪਰਵਾਹ ਨਹੀਂ ਹੁੰਦੀ। ਬੰਦਾ ਬਾਪੂ ਦੇ ਸਿਰ ਤੇ ਬੁੱਕਦਾ ਫਿਰਦਾ ਹੈ। ਪਰ ਯਾਰੋ, ਜਦੋਂ ਬਾਪੂ ਬਜ਼ੁਰਗ ਉਮਰੇ ਹੋ ਜਾਂਦਾ ਹੈ ਤਾਂ ਸਾਨੂੰ ਉਹਨਾਂ ਦਾ ਸਹਾਰਾ ਬਣਨਾ ਚਾਹੀਦਾ ਹੈ। ਬਾਪੂ ਨੂੰ ਕਹਿਣਾ ਚਾਹੀਦਾ ਹੈ ਕਿ ਹੁਣ ਬਾਪੂ ਤੂੰ ਬਹਿ, ਬੈਠ ਕੇ ਖਾ, ਆਪਾਂ ਹੈਗੇ ਆ ਕਮਾਉਣ ਵਾਲੇ। ਪਰ ਯਾਰੋ, ਅਕਸਰ ਹੀ ਦੇਖਿਆ ਜਾਂਦਾ ਹੈ ਕਿ ਪੁੱਤ ਕਪੁੱਤ ਹੋ ਜਾਂਦੇ ਆ, ਜਦੋਂ ਵਿਆਹ ਹੁੰਦਾ ਹੈ ਤੇ ਆਪਣੇ ਬਾਪੂ ਤੇ ਮਾਤਾ ਨੂੰ ਭੁੱਲ ਜਾਂਦੇ ਆ। ਬਾਪੂ ਹੁਣੀ ਫਿਰ ਠੋਕਰਾਂ ਖਾਂਦੇ ਫਿਰਦੇ ਆ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਇੱਕ ਮਿਹਨਤੀ ਬਾਪੂ ਦਾ, ਜੋ ਆਪਣੇ ਸਿਰ ਤੇ ਮੋਟਰਸਾਈਕਲ ਨੂੰ ਚੱਕ ਕੇ ਬੱਸ ਤੇ ਚਾੜਦਾ ਪਿਆ ਹੈ। ਹੁਣ ਪਤਾ ਨਹੀਂ ਇਸ ਬਾਪੂ ਦੀ ਕੀ ਮਜਬੂਰੀ ਆ ਕਿ ਇਕੱਲਾ ਇਹੀ ਆ ਆਪਣੇ ਪਰਿਵਾਰ ਨੂੰ ਪਾਲਣ ਵਾਲਾ, ਜਾਂ ਫਿਰ ਇਸ ਨੂੰ ਇਸ ਦੇ ਪੁੱਤ ਨੇ ਠੋਕਰ ਮਾਰ ਦਿੱਤੀ ਏ। ਇਹ ਤਾਂ ਹੁਣ ਰੱਬ ਹੀ ਜਾਣਦਾ ਹੈ। ਪਰ ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਇਹ ਬਾਪੂ ਇੰਨਾ ਭਾਰਾ ਮੋਟਰਸਾਈਕਲ ਸਿਰ ਤੇ ਚੱਕਦਾ ਪਿਆ ਹੈ, ਫਿਰ ਸਿਰ ਤੇ ਚੱਕ ਕੇ ਇਸ ਮੋਟਰਸਾਈਕਲ ਨੂੰ ਬੱਸ ਤੇ ਚਾੜਦਾ ਪਿਆ ਹੈ। ਦੇਖੋ ਇਹ ਪੌੜੀਆਂ ਕਿਵੇਂ ਦੀਆਂ ਨੇ, ਕਿੰਨਾ ਔਖਾ ਏ ਇਸ ਤੇ ਚੜਨਾ, ਤੇ ਉੱਪਰੋਂ ਸਿਰ ਤੇ ਮੋਟਰਸਾਈਕਲ ਰੱਖਿਆ ਹੋਇਆ ਏ। ਯਾਰ, ਆਪਾਂ ਦਿਲ ਤੋਂ ਸਲੂਟ ਕਰਦੇ ਆਂ ਬਾਪੂ ਨੂੰ ਜੋ ਇੰਨੀ ਮਿਹਨਤ ਕਰਦਾ ਪਿਆ ਏ। ਸੋ ਤੁਸੀਂ ਵੀ ਕਮੈਂਟਾਂ 'ਚ ਬਾਪੂ ਦੇ ਲਈ ਵਾਹਿਗੁਰੂ ਜੀ ਜਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।